ਮੇਰੀ ਕੰਮ ਵਾਲੀ ਲੱਗਦਾ ਅੱਜ ਧੱਕਾ ਮਾਰ ਕੇ ਸਫਾਈ ਕਰਕੇ ਗਈ ਹੈ ਤੇ ਮੈਂ ਰਜਨੀ ਨੂੰ ਫਿਰ ਫੋਨ ਕੀਤਾ ਫਿਰ ਮੈਂ ਫੋਨ ਕੀਤਾ ਤੇ ਫਿਰ ਮੈਂ ਜਦੋਂ ਅੰਦਰ ਆਈ ਤੇ ਮੇਰੀ ਸਾਰਾ ਇੱਕ ਇੱਕ ਕੱਪੜਾ ਜਾਲੀ ਟੁੱਟੀ ਹੋਈ ਮੇਰਾ ਕੈਸ਼ 50000 ਰੁਪਿਆ ਪਿਆ ਸੀ ਲੋਕਰ ਚ ਉਹ ਵੀ ਨਹੀਂ ਸੀਗਾ ਬੋਲ ਦੇ ਜਿਹੜੇ ਖਾਲੀ ਡੱਬੇ ਸੀ ਸਾਰੇ ਖੁੱਲੇ ਪਏ ਸੀ ਬੋਲ ਨਹੀਂ ਸੀਗਾ ਇੱਕ ਡਰੈਸ ਲੈ ਕੇ ਉਹ ਮੇਰਾ ਬਚ ਗਿਆ ਹੈ ਆਹ ਆਹ ਦਰਵਾਜ਼ਾ ਖੁੱਲਿਆ ਸੀ ਸਾਰੀ ਆ ਵੀ ਖੁੱਲੇ ਸੀ ਸਾਰੇ ਇੱਕ ਚੀਜ਼ ਬਾਹਰ ਸੀ ਬੰਗਾ ਸ਼ਹਿਰ ਦੀਆਂ ਕੋਠੀਆਂ ਚੋਰਾ ਦੇ ਨਿਸ਼ਾਨੇ ਤੇ ਸ਼ਹਿਰ ਵਿੱਚ ਆਏ ਦਿਨ ਕਿਤੇ ਨਾ ਕਿਤੇ ਚੋਰੀ ਦੀ ਘਟਨਾ ਵਾਪਰਦੀ ਰਹਿੰਦੀ ਹੈ ਚੋਰਾਂ ਵੱਲੋਂ ਹੁਣ ਡਾਕਟਰਾਂ ਦੀਆਂ ਕੋਠੀਆਂ ਨੂੰ ਵੀ ਨਿਸ਼ਾਨਾ ਬਣਾਇਆ ਜਾ ਰਿਹਾ ਹੈ ਬੰਗਾ ਸ਼ਹਿਰ ਦੇ ਸ਼ੀਤਲਾ ਮੰਦਿਰ ਕਲੋਨੀ ਵਿੱਚ ਡਾਕਟਰ ਪੂਨਮ ਆਨੰਦ ਦੇ ਘਰ ਚੋਰਾ ਵੱਲੋਂ ਘਰ ਦਾ ਦਰਵਾਜ਼ਾ ਤੋੜ ਕੇ ਘਰ ਵਿੱਚ ਪਿਆ ਕੈਸ਼ ਅਤੇ ਹੋਰ ਕੀਮਤੀ ਸਮਾਨ ਲੈ ਉੱਡੇ ਪੁਲਿਸ ਇਸ ਪੂਰੇ ਮਾਮਲੇ ਵਿੱਚ ਜਾਂਚ ਕਰ ਰਹੀ ਹੈ ਅਤੇ ਚੋਰਾਂ ਦੀ ਭਾਲ ਕਰ ਰਹੀ ਹੈ

मेरी काम वाली के, के गई है। ते मैं रजनी ने फिर फोन किया फिर मैं फोन किया तो अंदर आई तो मेरी सारा एक एक कपड़ा जाली टुटी हुई मेरा कैश पारे प्या भी नहीं सीगा। गोल्ड जो खाली डब्बे से सारे खुले गए गोल्ड नहीं ब्रेसलेट से बच गया है

पुलिस नु कल चार बजे ही इस फोन करता जै आई पुलिस आई साढ़े चार बजे आ गए और तक एक परसन बैठा रहा अठ बजे तक पर ना उन्होंने नहीं किया हाँ हाँ है पर अज सवेर तो उन्होंने कोई फोन नहीं आया हाल तक इस करके मैं समझ नहीं लग रही मैं अपनी लॉकर की चाबी कि समझ लग रही कैश से पांच हजार एक ਆਹ ਨਹੀਂ ਐਕਟਿਕਾ ਦਾ ਹਾਂਜੀ 5000 ਰੁਪਏ ਸੀਗਾ 16 ਵਜੇ ਉਹ ਮੈਨੂੰ ਜਿਆਦਾ ਮਿਲਿਆ ਮੈਂ ਕਰ ਕੀਤੇ ਅਸੀਂ ਕੁਛ ਨਾ ਦੇਖ ਕੇ ਮੈਨੂੰ ਤਾਂ ਚੱਕਰ ਆ ਗਿਆ ਨਾ ਕੁਛ ਨਹੀਂ ਬਤਾ ਮੈਂ ਕੱਲੀ ਰਹਿਣੀ ਆ ਮੇਰੀ ਗ੍ਰੇਟੀ ਜਵੰਦਰ ਹਸਬੰਡ ਤੇ ਬੇਟਾ ਬਾਹਰ ਕੈਂਡਰ ਉਹ ਇਹ ਕਿਸੇ ਵੀ ਸਾਜ਼ਿਸ਼ ਨਾਲ ਹੀ ਹੋਇਆ ਬਿਕੋਜ਼ ਉਹਨਾਂ ਨੂੰ ਪਤਾ ਸੀ ਮੈਂ ਡਿਊਟੀ ਤੋਂ ਬਾਅਦ ਹੁਸ਼ਿਆਰਪੁਰ ਜਾਣਾ ਹੈ ਤੇ ਮੈਂ ਨਾਈਟ ਉੱਥੇ ਰਹਿਣੀ ਹੈ मैं चांस चार बजे आ रही न तो टुट्टा तो देख के मैं गई न फंक्शन है इतनी ਸਾਹ ਨਾਈ ਖਿਲਰੇ ਹੋਇਆ ਸੀ ਜੁਲਰੀ ਜਈ ਨੇ ਇਹਦੇ ਚ ਜੁਲਰੀ ਪਈ ਆਰਟੀਫੀਸ਼ਲ ਇਹ ਸਾਰੀ ਖਿਲਰੀ ਹੋਈ ਸੀ ਬੈਕ ਤੇ ਆਹ ਆਦ ਰਾਜਾ ਫੁੱਲਿਆ ਸੀ ਸਾਹ ਨੇ ਆ ਵੀ ਫੁੱਲੇ ਸੀ ਸਾਰੇ ਇੱਕ ਇੱਕ ਚੀਜ਼ ਬਾਹਰ ਸੀਗੀ ਤੇ ਅਸੀਂ ਉਹ ਇਹ ਸਾਰੇ ਗੱਦੇ ਵੀ ਇੱਥੋਂ ਚੁੱਕੇ ਹੋਏ ਸੀ ਇੱਥੇ ਹੀ ਬਿਲਕੁਲ ਤੇ ਇਧਰ ਸੀ ਉਥੋਂ ਟ੍ਰੇਸ ਕਰ ਰਹੀ ਹੈ ਬੇਟੀ ਮੇਰੀ ਇਹ ਫੁੱਲਿਆ ਸੀ

अभी खुलना सी है बात की अभी खुलना ही सी है एक थोड़ा खसावा देख के गए हैं और एक थोड़ा खुशी आए नहीं है ना न लग रही है अंडिया भाई चाबी लाइन चाबी चार्जर चार्जर मोबाइल आ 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 में फॉर्म भर सकते हैं और आवेदन कर सकते हैं